ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਉਸ ਗੁਰਦੁਆਰੇ ਜਿੱਥੇ ਅਰਦਾਸ ਬੇਨਤੀ ਕਰਨ ਨਾਲ ਨਾ ਸਾਰੇ ਬੱਝੇ ਹੋਏ ਵਿਆਹ ਦੇ ਸੰਜੋਗ ਖੁੱਲ੍ਹ ਜਾਂਦੇ ਹਨ। ਉਹ ਗੁਰਦੁਆਰਾ ਸਾਹਿਬ ਜਿੱਥੇ ਅਰਦਾਸ ਬੇਨਤੀ ਕਰਨ ਨਾਲ ਵਿਆਹ ਦੇ ਬੱਝੇ ਹੋਏ ਸੰਜੋਗ ਖੁੱਲ੍ਹ ਜਾਂਦੇ ਹਨ, ਭਾਵ ਕਿ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਉਹਨਾਂ ਦਾ ਵੀ ਵਿਆਹ ਹੋ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਪਿੱਛੇ ਦਾ ਇਤਿਹਾਸ ਕੀ ਹੈ, ਆਓ ਜਾਣਦੇ ਹਾਂ। ਸ੍ਰੀ ਅੰਮ੍ਰਿਤਸਰ ਦੇ ਨੇੜੇ ਪੈਂਦੇ ਪਿੰਡ ਚਵਾਲ ਵਿੱਚ ਭਾਈ ਲੰਗਾ ਜੀ ਦੀ ਹਵੇਲੀ ਸੀ। ਇਸੇ ਹਵੇਲੀ ਵਿੱਚ ਸ੍ਰੀ guru hargobind sahib ji ਨੇ ਆਪਣੀ ਸੁਪੁੱਤਰੀ bibi veero ji ਦਾ ਵਿਆਹ ਭਾਈ ਸਾਧੂ ਰਾਮ ਜੀ ਨਾਲ ਕੀਤਾ ਸੀ। ਹਰਗੋਬਿੰਦ ਸਾਹਿਬ ਜੀ ਉਸ ਦਿਨ ਬਹੁਤ ਖੁਸ਼ ਸਨ ਤੇ ਫਿਰ ਹਰਗੋਬਿੰਦ ਸਾਹਿਬ ਜੀ ਨੇ ਉਸੇ ਜਗ੍ਹਾ 'ਤੇ ਬਚਨ ਕੀਤੇ ਸਨ। ਕਿਸੇ ਬੱਚੇ ਬੱਚੀ ਦੇ ਵਿਆਹ ਦੇ ਵਿਘਨ ਪੈ ਰਿਹਾ ਹੋਵੇ ਜਾਂ ਫਿਰ ਵਿਆਹ ਨਾ ਹੋ ਰਿਹਾ ਹੋਵੇ, ਉਹ ਇਸ ਜਗ੍ਹਾ ਉੱਪਰ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੇ, ਵਿਆਹ ਦੇ ਬੱਝੇ ਹੋਏ ਸੰਜੋਗ ਖੁੱਲ੍ਹ ਜਾਣਗੇ। ਜਿਸ ਜਗ੍ਹਾ ਉੱਪਰ ਛੇਵੇਂ ਪਾਤਸ਼ਾਹ ਜੀ ਦੇ ਬਚਨ ਕੀਤੇ ਸਨ, ਅੱਜ ਵੀ ਉਸ ਜਗ੍ਹਾ ਉੱਪਰ ਗੁਰਦੁਆਰਾ ਸਾਹਿਬ bibi veero ji ਸ਼ੋਭਿਤ ਹੈ। ਸੋ ਇਹ ਸੀ ਉਸ ਗੁਰਦੁਆਰਾ ਸਾਹਿਬ ਜਿੱਥੇ ਅਰਦਾਸ ਬੇਨਤੀ ਕਰਨ ਨਾਲ ਨਾ ਸੰਜੋਗ, ਵਿਆਹ ਦੇ ਸੰਜੋਗ ਬੱਝੇ ਹੋਏ ਖੁੱਲ੍ਹ ਜਾਂਦੇ ਹਨ, ਜਾਂ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ ਉਹ ਵੀ ਹੋ ਜਾਂਦਾ ਹੈ। ਸੋ ਇਹ ਸੀ ਅੱਜ ਦਾ ਇਤਿਹਾਸ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।